ਦੋ ਹਜ਼ਾਰ ਤੇਈ ਮਾਡਲ ਭਾਜੀ, ਬਲੀਵ ਨਹੀਂ ਕਰੋਗੇ, ਸਿਰਫ ਅੱਠ ਹਜ਼ਾਰ ਚੱਲੀ, ਸਿਰਫ ਅੱਠ ਹਜ਼ਾਰ ਚੱਲੀ ਭਾਜੀ।
ਹੂੰ ਹੂੰ
ਇਹ ਵੀ ਬਹੁਤ ਅੱਛੇ ਚੈਲੰਜਿੰਗ ਪ੍ਰਾਈਸ ਤੇ ਹੈ ਸਾਡੇ ਕੋਲ ਅਵੇਲੇਬਲ।
ਹੂੰ
ਕਰੇਟਾ ਇਹ ਕਾਰ ਭਾਜੀ ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ।
ਮੈਂ ਨਹੀਂ ਮੰਨਦਾ।
ਭਾਜੀ, ਦੇ ਦਾਂਗੇ ਆਪਾਂ, ਕਿਤੋਂ ਨਹੀਂ ਮਿਲਣੀ।
ਪੰਜ ਲੱਖ? ਹਾਂਜੀ।
ਸਿਰਫ ਅਠਾਰਾਂ ਹਜ਼ਾਰ ਚੱਲੀ, ਸਾਰੀ ਆਲ ਓਰੀਜਨਲ ਪੇਂਟ ਦੀ ਗਾਰੰਟੀ।
ਉਹ ਯਾਰ, ਇੰਨੀਆਂ ਘੱਟ ਚੱਲੀਆਂ।
ਭਾਜੀ, ਇਹੀ ਤਾਂ ਸਾਡੀ ਕੁਆਲਿਟੀ ਹੈ। ਅਸੀਂ ਹਾਂਜੀ, ਲੋਨ, ਇੰਸ਼ੋਰੈਂਸ ਤੇ ਆਰਸੀ ਟ੍ਰਾਂਸਫਰ ਸਭ ਕੁਝ ਅੰਡਰ ਵਨ ਰੂਫ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਵੀਡੀਓ ਨੂੰ ਲੋਨ ਲੂਨ ਸਭ ਕੁਝ ਕਰਾ ਦੋਗੇ? ਹੂੰ ਕਿਤੇ ਜਾਣ ਦੀ ਲੋੜ ਨਹੀਂ ਆ ਕੋਈ।
ਹਾਂ ਸਭ।
ਅੱਛਾ, ਡਿਲੀਵਰੀ ਦੇ ਦਿੰਦੇ ਆਪਾਂ ਘਰ ਤੱਕ?
ਹਾਂਜੀ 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 ਹੋ
ਹੋ ਜੂਗੀ ਨਾ? ਠੀਕ ਹੈ ਵੀਰੇ, ਠੀਕ ਹੈ ਭਾਈ। ਤਿੰਨ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਤੇ ਨਾਨ ਐਕਸੀਡੈਂਟ ਦੀ ਫੁੱਲ ਗਾਰੰਟੀ।
ਹਾਂਜੀ, ਫੁੱਲ ਗਾਰੰਟੀ।
ਹਾਂਜੀ ਵੀ ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਮੇਰੇ ਭਰਾ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਸਭ ਤੋਂ ਪਹਿਲਾਂ ਬਾਈ ਮੈਂ ਦੁਆ ਕਰਨੀ ਚਾਹੂੰਗਾ ਉਹਨਾਂ ਮੇਰੇ ਭਰਾਵਾਂ ਦੇ ਲਈ ਜਿਹੜੇ ਮੇਰੇ ਭਰਾਵਾਂ ਦਾ ਹਾਲੇ ਕਾਰ ਲੈਣ ਦਾ ਬਜਟ ਤਾਂ ਨਹੀਂ ਆ, ਪਰ ਉਹ ਕਾਰ ਲੈਣੀ ਚਾਹੁੰਦੇ ਆ ਤੇ ਆਪਣੀਆਂ ਵੀਡੀਓਜ਼ ਦੇਖਦੇ ਰਹਿੰਦੇ ਆ। ਉਹਨਾਂ ਲਈ ਬਾਈ ਦਿਲੋਂ ਦੁਆ ਵਾ ਵੀ ਮਾਲਕ ਤੁਹਾਡੇ ਸਾਰਿਆਂ ਤੇ ਮਿਹਰ ਕਰੇ ਤੇ ਤੁਹਾਨੂੰ ਸਾਰਿਆਂ ਨੂੰ ਹੀ ਕਾਰਾਂ ਵਾਲਾ ਕਰੇ। ਬਾਈ ਇਹ ਨਾ ਜਦੋਂ ਦਾ ਆਪਾਂ ਚੈਨਲ ਸ਼ੁਰੂ ਕੀਤਾ ਵਾ, ਉਦੋਂ ਦੀ ਆਪਣੀ ਇਹ ਦਿਲੀ ਖੁਆਇਸ਼ ਆ ਵੀ ਜਿੰਨਾ ਵੀ ਆਪਣਾ ਨਾਲ ਬੰਦਾ ਆਪਣੇ ਨਾਲ ਜੁੜੇ, ਉਹਨਾਂ ਹਰੇਕ ਦੇ ਕੋਲ ਬਾਈ ਕਾਰ ਹੋਵੇ, ਟੂ ਵੀਲਰ ਤੋਂ ਫੋਰ ਵੀਲਰ ਤੇ ਮਾਲਕ ਸਾਰਿਆਂ ਨੂੰ ਸ਼ਿਫਟ ਕਰੇ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਪੇਜ ਦੇ ਉੱਤੇ ਕਾਰਾਂ ਦਾ ਹੀ ਸਿਲਸਿਲਾ ਚੱਲਦਾ ਹਮੇਸ਼ਾ, ਤੇ ਅੱਜ ਨਾ ਇੱਕ ਨਵਾਂ ਭਰਾ ਲੱਭਿਆ ਵਾ ਆਪਾਂ। ਕਾਰਾਂ ਇਹਨਾਂ ਤੋਂ ਮੈਂ ਕਹਿੰਦਾ ਵੀ ਜਿਹੜਾ ਸ਼ੋਰੂਮ ਵਾਲਾ ਹਿਸਾਬ ਹੁੰਦਾ ਉਹੀ ਆ ਸੇਮ। ਲੋਕੇਸ਼ਨ ਤੁਹਾਨੂੰ ਸਮਝਾ ਦਿੰਦਾ ਵਾ। ਅੱਜ ਖੜੇ ਆ ਬਾਈ Alliance ਕਾਰ ਦੇ ਉੱਤੇ ਤੇ ਸ਼ਹਿਰ ਜਿਹੜਾ ਹੈਗਾ ਵਾ ਉਹ ਹੈਗਾ ਵਾ ਜੀ ਲੁਧਿਆਣਾ। ਅੱਜ ਤੁਹਾਨੂੰ ਨਾ ਡਿਟੇਲਡ ਵੀਡੀਓ ਦਿਖਾਵਾਂਗੇ। ਅੱਜ ਜਿਹੜਾ ਸਟਾਕ ਆ ਸਾਰਾ ਉੱਚੇ ਮਾਡਲਾਂ ਵਾਲਾ ਸਟਾਕ ਆ। ਜਿਹੜੇ ਭਰਾ ਕੁਆਲਿਟੀ ਲੱਭਦੇ ਆ ਨਾ ਕਾਰਾਂ ਦੇ ਵਿੱਚ, ਜਿਨ੍ਹਾਂ ਨੂੰ ਨਵੀਆਂ ਨਕੋਰ ਕਾਰਾਂ ਚਾਹੀਦੀਆਂ, ਉਹ ਬਸ ਅੱਜ ਦੀ ਵੀਡੀਓ ਅਖੀਰ ਤੱਕ ਦੇਖ ਲਿਓ ਤੇ ਭਰਾ ਨਾਲ ਤੁਹਾਨੂੰ ਮਿਲਾਨੇ ਆ। ਆਪਣੇ ਨਾਲ ਸ਼ਿਵਮ ਭਾਈ ਨੇ।
ਕੀ ਕੀ ਹਾਲ ਆ ਭਾਜੀ?
ਸਤਿ ਸ਼੍ਰੀ ਅਕਾਲ ਭਾਈ, ਕੈਮ ਕਿਰਪਾ?
ਸਤਿ ਸ਼੍ਰੀ ਅਕਾਲ ਜੀ। ਬਾ ਵਧੀਆ ਭਾਜੀ, ਬਹੁਤ ਬਹੁਤ ਰੱਬ ਦੀ ਪੂਰੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ।
ਹਾਂਜੀ
ਹੁਣ ਇਹ ਦੱਸੋ ਵੀ ਪਹਿਲਾਂ ਤਾਂ ਆਪਾਂ ਮੋਟੀ ਮੋਟੀ ਲੋਕੇਸ਼ਨ ਸਮਝਾ ਦਈਏ ਮਾੜਾ ਬਾਹਰ ਆ ਕੇ ਵੀ ਆਪਾਂ ਖੜੇ ਕਿੱਥੇ ਆ, ਆਪਣਾ ਦਫ਼ਤਰ ਕਿੱਥੇ ਆ, ਆ ਜਿਹੜਾ ਰੋਡ ਆ ਕਿਹੜਾ ਇਹ ਭਲਾ?
ਹਾਂਜੀ ਹਾਂਜੀ ਭਾਜੀ, ਇਹ ਦੁੱਗਰੀ ਦੋ ਸੌ ਫੁੱਟੀ ਰੋਡ ਹੈ, ਗਿੱਲ ਬਾਈਪਾਸ ਰੋਡ ਹੈ ਤੇ ਜੈਨ ਮੰਦਿਰ ਤੋਂ ਥੋੜਾ ਜਿਹਾ ਅੱਗੇ ਆ ਕੇ, ਪੰਜ ਸੌ ਮੀਟਰ ਅੱਗੇ ਆ ਕੇ ਆਪਣਾ ਮੇਨ ਰੋਡ ਤੇ ਹੀ ਸ਼ੋਰੂਮ ਹੈ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ, ਮੇਨ ਰੋਡ ਦੇ ਉੱਤੇ ਹੀ ਆ।
ਹਾਂਜੀ ਹਾਂਜੀ ਇੱਧਰ ਆ ਆ ਰੋਡ ਸਿੱਧਾ ਆਲਮਗੀਰ ਬਾਈਪਾਸ ਨੂੰ ਜਾਂਦੀ, ਗਿੱਲ ਪਿੰਡ।
ਮੈਂ ਨਾ ਤੁਹਾਨੂੰ ਹਾਂ ਆ ਜਿਹੜੀ ਰੋਡ ਆ ਬਾਈ, ਇਹ ਸਿੱਧੀ ਪੁਲ ਆਂਦਾ ਵਾ, ਪੁਲ ਨਵਾਂ ਹੀ ਬਣਿਆ ਹੱਲੇ ਲੁਧਿਆਣੇ ਸ਼ਹਿਰ, ਇਹ ਸਿੱਧਾ ਗਿੱਲ ਬਾਈਪਾਸ ਵੱਲ ਜਾਊਗਾ। ਤੇ ਇੱਧਰ ਜੇ ਮੈਂ ਆਪਣੇ ਖੱਬੇ ਪਾਸੇ ਦੀ ਗੱਲ ਕਰਾਂ, ਇਹ ਬਾਈ ਸਿੱਧਾ ਫਿਰੋਜ਼ਪੁਰ ਰੋਡ ਨੂੰ ਜਾਂਦਾ, ਦੋ ਸੌ ਫੁੱਟਾ ਰੋਡ, ਜੈਨ ਮੰਦਿਰ ਵਾਲਾ ਚੌਂਕ ਆ ਉਹਦੇ ਤੋਂ ਬਿਲਕੁਲ ਜਸਟ ਨਾਲ ਆ, ਜਾਂ ਆਪਾਂ ਕਹਿ ਸਕਦੇ ਆ ਵੀ ਧਾਂਦਰਾ ਰੋਡ ਆ ਜਿਹੜਾ ਉਦੋਂ ਚਾਰ ਸੌ ਪੰਜ ਸੌ ਮੀਟਰ ਦੀ ਦੂਰੀ ਤੇ ਆ।
ਹਾਂ, ਉਹਦੇ ਉਹਦੇ ਤੋਂ ਨਾਲ ਹੈ। ਹਾਂਜੀ
ਤੇ ਮੈਨੂੰ ਸ਼ਿਵਮ ਭਾਈ ਇਹ ਦੱਸੋ, ਕਾਰਾਂ ਆਪਣੀਆਂ ਕੱਚ ਪੀਸ ਨੇ?
ਹਾਂਜੀ ਭਾਜੀ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਵਰਗੀਆਂ ਕਾਰਾਂ ਵੀ ਤੁਹਾਨੂੰ ਸਾਡੇ ਤੋਂ ਮਿਲ ਜੂਗੀ।
ਹਾਂ, ਤੇ ਸ਼ਿਵਮ ਭਾਈ, ਆਪਾਂ ਗੱਲ ਕਰ ਰਹੇ ਸੀ ਵੀ ਕਾਰਾਂ ਦੀ, ਕਾਰਾਂ ਜਿਹੜੀਆਂ ਆਪਾਂ ਪਹਿਲੀ ਵਾਰੀ ਸ਼ੂਟ ਕਰਨ ਜਾ ਰਹੇ ਹਾਂ, ਕੰਡੀਸ਼ਨ ਵਾਈਜ਼ ਜਿੱਦਾਂ ਮੈਂ ਸਟਾਰਟਿੰਗ 'ਚ ਕਿਹਾ ਵੀ ਸ਼ੋਰੂਮ ਪੀਸ ਆ,
ਹਾਂਜੀ ਭਾਜੀ, ਸਾਡੇ ਕੋਲ ਤੁਹਾਨੂੰ ਸ਼ੋਰੂਮ ਕੰਡੀਸ਼ਨ ਕਾਰਾਂ ਮਿਲੂਗੀ। ਜਦੋਂ ਤੁਸੀਂ ਆਪਣੇ ਘਰ ਲੈ ਕੇ ਜਾਓਗੇ ਨਾ, ਕੋਈ ਕਹਿ ਨਹੀਂ ਸਕਦਾ ਕਿ ਤੁਸੀਂ ਪੁਰਾਣੀ ਕਾਰ ਲੈ ਕੇ ਆਏ।
ਤੁਸੀਂ ਪੁਰਾਣੀ ਲੈ ਕੇ ਆਏ ਹੋ, ਐਦਾਂ ਹੀ ਆ ਨਾ।
ਹਾਂ ਹਾਂ
ਅੱਜ ਨਾ ਬਾਈ ਤੁਹਾਨੂੰ ਇੰਜਣ ਵਗੈਰਾ ਵੀ ਦਿਖਾਵਾਂਗੇ। ਅੱਜ ਨਾ ਵਧੀਆ ਜੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਣੀ ਆ, ਮਜ਼ਾ ਆਊਗਾ ਮਤਲਬ ਤੁਹਾਨੂੰ ਵੀਡੀਓ ਦੇਖ ਕੇ। ਅਖੀਰ ਤੱਕ ਦੇਖਿਓ ਵੀਡੀਓ ਨੂੰ। ਲੋਨ ਲੂਨ ਸਭ ਕੁਝ ਕਰਾ ਦੋਗੇ?
ਹਾਂਜੀ, ਲੋਨ, ਇੰਸ਼ੋਰੈਂਸ ਤੇ ਆਰਸੀ ਟ੍ਰਾਂਸਫਰ ਸਭ ਕੁਝ ਅੰਡਰ ਵਨ ਰੂਫ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਹੂੰ ਕਿਤੇ ਜਾਣ ਦੀ ਲੋੜ ਨਹੀਂ ਆ, ਕੋਈ ਧੱਕੇ ਨਹੀਂ ਖਾਣੇ ਕਿਤੇ।
ਹਾਂ, ਸਭ ਕੁਝ। ਹਾਂਜੀ ਹਾਂਜੀ।
ਤੇ ਇੱਕ ਇੱਕ ਕਰਕੇ ਨਾ ਤੁਹਾਨੂੰ ਕਾਰਾਂ ਦਿਖਾਣੀਆਂ ਸ਼ੁਰੂ ਕਰਦੇ ਆ। ਤੇ ਸਭ ਤੋਂ ਪਹਿਲੀ ਕਾਰ ਦੀ ਜੇ ਗੱਲ ਕਰੀਏ ਆਪਾਂ, ਸੁਜ਼ੂਕੀ ਵਾਲਿਆਂ ਦੀ ਗ੍ਰੈਂਡ ਵਿਟਾਰਾ।
ਗ੍ਰੈਂਡ ਵਿਟਾਰਾ ਭਾਜੀ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਸਿਰਫ ਅਠਾਰਾਂ ਹਜ਼ਾਰ ਚੱਲੀ, ਸਾਰੀ ਪੇਂਟ ਦੀ ਆਲ ਓਰੀਜਨਲ ਦੀ ਗਾਰੰਟੀ, ਜਿੱਥੇ ਮਰਜ਼ੀ ਚੈੱਕ ਕਰਾ ਲਓ।
ਹਾਂਜੀ ਹਾਂ, ਆਲ ਓਰੀਜਨਲ। ਇੱਕ ਵਾਰੀ ਨਾ ਚਾਰ ਚੁਫੇਰਾ ਚੈੱਕ ਕਰਾਓ ਪਹਿਲਾਂ, ਫਿਰ ਆਪਾਂ ਇਹਦਾ ਇੰਟੀਰੀਅਰ ਐਕਸਟੀਰੀਅਰ ਸਾਰਾ ਕੁਝ ਦਿਖਾਉਂਦੇ ਆ। ਤੇ ਮਾਡਲ ਦੱਸਿਆ ਤੁਸੀਂ ਦੋ ਹਜ਼ਾਰ,
ਦੋ ਹਜ਼ਾਰ ਚੌਵੀ ਦਸੰਬਰ ਦੀ ਕਾਰ ਹੈ ਜੀ, ਪੰਜਾਹ ਹਜ਼ਾਰ ਰੁਪਏ ਦਾ ਸਮਾਨ ਵੀ ਲੱਗਾ ਜੀ ਇਹ 'ਚ।
ਓਕੇ, ਅੱਛਾ
ਇਹ ਸਿਗਮਾ ਵੇਰੀਐਂਟ ਹੈ ਭਾਜੀ।
ਹਾਂਜੀ,
ਇਹ 'ਚ touch screen, three sixty degree camera, seat cover, mat, push button start, automatic A C control, ਸਭ ਕੁਝ ਆਉਂਦਾ, ਸਟੀਅਰਿੰਗ ਕੰਟਰੋਲ ਵਗੈਰਾ।
ਅੱਛਾ, ਮਤਲਬ ਇਹ 'ਚ ਤਿੰਨ ਸੌ ਸੱਠ ਕੈਮਰਾ ਵੀ ਲਗਵਾਇਆ ਹੋਇਆ ਬੰਦੇ ਨੇ।
ਹਾਂ, ਤਿੰਨ ਸੌ ਸੱਠ ਡਿਗਰੀ ਕੈਮਰਾ ਵੀ ਲੱਗਾ ਹੋਇਆ ਭਾਜੀ।
ਠੀਕ ਹੈ, ਆਓ ਹੁਣ ਤੁਹਾਨੂੰ
ਔਰ ਕਾਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰੀ ਆਲ ਓਰੀਜਨਲ, ਤੇ ਇੰਜਨ ਦੀ ਕੰਡੀਸ਼ਨ ਦੇਖੋ
ਹੂੰ ਤੇ ਇੱਕ ਵਾਰੀ ਦੇਖੋ ਇੰਜਣ ਆਹ ਚੈੱਕ ਕਰੋ ਬਾਈ। ਇਹਨਾਂ ਚੀਜ਼ਾਂ ਦਾ ਬਾਈ ਮੇਨ ਹੁੰਦਾ ਮੁੱਲ। ਜੇ ਤੁਹਾਨੂੰ ਚੰਗੇ ਇੰਜਣ ਦੀ ਕਾਰ ਮਿਲ ਜਵੇ, ਸਾਫ ਸੁਥਰੀ ਮਿਲ ਜਵੇ, ਗੋਡੇ, ਪਿੱਲਰ, ਸੀਲਿੰਗ ਸਾਰੀ ਚੈੱਕ ਕਰ ਲਓ ਵੀਰੇ। ਨਾਨ ਐਕਸੀਡੈਂਟ ਦੀ ਫੁੱਲ ਗਾਰੰਟੀ।
ਭਾਜੀ, ਨਾਨ ਐਕਸੀਡੈਂਟਲ ਦੀ ਫੁੱਲ ਗਾਰੰਟੀ ਨਾਲ ਪਲੱਸ ਤਿੰਨ ਮਹੀਨੇ ਇੰਜਨ ਗੇਅਰ ਦੀ ਵੀ ਗਾਰੰਟੀ ਅਸੀਂ ਦਿੰਨੇ।
ਹਾਂ ਹਾਂ, ਅੱਛਾ, ਤਿੰਨ ਮਹੀਨੇ ਦੀ ਇਹ ਵੀ ਆ।
ਹਾਂ ਹਾਂਜੀ ਹਾਂਜੀ, ਜੇ ਕੋਈ ਗੱਡੀ 'ਚ ਪ੍ਰੋਬਲਮ ਹੋਵੇ ਨਾ ਭਾਜੀ, ਹਫਤੇ 'ਚ ਦਸ ਦਿਨ 'ਚ ਪਤਾ ਲੱਗ ਜਾਂਦਾ।
ਲਓ ਫਿਰ,
ਅਸੀਂ ਤਿੰਨ ਮਹੀਨੇ ਦੀ ਦਿੰਨੇ, ਕਿਉਂਕਿ ਚੰਗੀਆਂ ਕਾਰਾਂ ਵੇਚੀਦੀਆਂ ਕਿ ਕਸਟਮਰ ਸਾਡੇ ਨਾਲ ਜੁੜੇ ਰਹਿਣ।
ਹਾਂਜੀ ਬਿਲਕੁਲ ਬਿਲਕੁਲ, ਟੁੱਟਣ ਨਾ, ਜੁੜੇ ਰਹਿਣ।
ਹਾਂਜੀ
ਉਹੀ ਗੱਲ ਆ ਬਾਈ, ਦਸ ਵੀਹ ਹਜ਼ਾਰ ਵੱਧ ਲੱਗ ਜਵੇ ਕੋਈ ਉਹਦੇ 'ਚ ਉਹ ਨਹੀਂ ਹੁੰਦਾ, ਦੁੱਖ ਨਹੀਂ ਲੱਗਦਾ, ਪਰ ਜਦੋਂ ਬਾਅਦ ਚ ਲੱਗਦੇ ਨਾ ਉਦੋਂ ਬਹੁਤ ਦੁੱਖ ਲੱਗਦਾ ਵਾ। ਹੁਣ ਆ ਕਾਰ ਦੀ ਜੇ ਗੱਲ ਕਰੀਏ, ਪੈਟਰੋਲ ਦਾ ਵੇਰੀਐਂਟ ਆ, ਓਨਰ ਫਸਟ ਆ, ਡਰਿਵਨ ਕਿੰਨੀ ਸੀ?
ਹਾਂਜੀ ਹਾਂਜੀ, ਓਨਰ ਫਸਟ ਹੈ, ਸਿਰਫ ਅਠਾਰਾਂ ਹਜ਼ਾਰ।
ਸਿਰਫ ਹੀ ਅਠਾਰਾਂ ਹਜ਼ਾਰ।
ਹਾਂਜੀ
ਉਹ ਤਾਂ ਤੁਸੀਂ ਇਹਦੇ ਤੋਂ ਇੰਜਨ ਤੋਂ ਪਤਾ ਲੱਗ ਗਿਆ ਹੋਣਾ ਤੁਹਾਨੂੰ।
ਹੂੰ
ਮਾਇਆ ਇੱਕੋ ਹੀ ਰੇਟ ਦੇਣਾ ਆਪਾਂ ਵੀਡੀਓ 'ਚ ਵੀ ਜਿਹੜਾ ਭਰਾ ਦੇਖੇ ਉਹ ਆ ਜਾਵੇ।
ਜਿਹੜਾ ਭਰਾ ਭਾਜੀ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਇਹ ਕਾਰ ਆਪਾਂ ਦਸ ਲੱਖ ਰੁਪਏ ਦੀ ਦੇ ਦਾਂਗੇ ਨੈਟ ਫੈਟ।
ਨੈਟ ਫੈਟ ਫੇ ਹੁਣ ਨੌ ਪਚਾਨਵੇਂ ਦੀ ਦੇਣੀ ਪਊ ਤੁਹਾਨੂੰ, ਪਹਿਲੀ ਵਾਰ ਆਇਆਂ ਦਾ ਮਾਨ ਸਤਿਕਾਰ।
ਚਲੋ ਕੋਈ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਨੌ ਲੱਖ ਪਚਾਨਵੇਂ ਹਜ਼ਾਰ 'ਚ ਤੁਹਾਡੀ ਕਾਰ ਹੋ ਜੂਗੀ ਬਾਈ। ਤੇ ਹੁਣ ਜੇ ਫਾਈਨਾਂਸ ਦੀ ਗੱਲ ਕਰੀਏ, ਇਹਦੇ ਤੇ ਸੱਤਰ ਅੱਸੀ ਹਜ਼ਾਰ ਲਿਆਣ ਹੋ ਜੂਗਾ।
ਹਾਂਜੀ ਹਾਂਜੀ, ਸੱਤਰ ਅੱਸੀ ਹਜ਼ਾਰ ਲਿਆਉਣ, ਬਾਕੀ ਸਾਰਾ ਫਾਈਨਾਂਸ ਹੋ ਜਾਊਗਾ।
ਤੇ ਬਾਈ ਆਪਣਾ ਸਿਬਲ ਚੰਗਾ ਲਿਆਇਓ, ਸੇਮ ਡੇ ਡਿਲੀਵਰੀ ਵੀ ਆਪਣਾ ਦੇਣ ਦੀ ਕੋਸ਼ਿਸ਼ ਕਰ ਲਾਂਗੇ ਜੇ ਸਿਬਲ ਚੰਗਾ ਇਹਨਾਂ ਦਾ।
ਹਾਂਜੀ ਹਾਂਜੀ, ਉਹ ਕੋਈ ਹਾਂਜੀ ਹਾਂਜੀ।
ਤੇ ਆਹ
ਇਹ ਵੀ ਭਾਜੀ ਇਹ ਗ੍ਰੈਂਡ ਵਿਟਾਰਾ ਆਲ ਵੀਲ ਡਰਾਈਵ ਵਾਲੀ ਹੈ।
ਚਾਰੇ ਵੀਲ ਡਰਾਈਵ, ਫੋਰ ਬਾਈ ਫੋਰ ਕਹਿ ਲੈਂਦੇ ਜਿਹਨੂੰ।
ਹਾਂ, ਫੋਰ ਬਾਈ ਫੋਰ ਕਹਿ ਲਓ।
ਹਾਂ ਠੀਕ ਹੈ,
ਹਾਂਜੀ, ਉਹ ਵਾਲੀ ਹੈ। ਇਹ ਨਵੀਂ ਕਾਰ ਦਾ ਪ੍ਰਾਈਸ ਭਾਜੀ ਇੱਕੀ ਲੱਖ ਰੁਪਏ ਹੈ।
ਹਾਂਜੀ
ਠੀਕ ਹੈ, ਤੇ ਇਹ ਵੀ ਬਹੁਤ ਅੱਛੇ ਪ੍ਰਾਈਸ ਤੇ ਅਵੇਲੇਬਲ ਹੈ ਸਾਡੇ ਕੋਲ।
ਫੋਰ ਬਾਈ ਫੋਰ ਹੀ ਇਹ ਕਾਰ ਆ। ਦੋ ਹਜ਼ਾਰ ਕਿੰਨਾ ਮਾਡਲ ਸੀ ਇਹ?
ਦੋ ਹਜ਼ਾਰ ਬਾਈ ਮਾਡਲ ਹੈ ਜੀ, ਫੋਰ ਬਾਈ ਫੋਰ ਵਾਲਾ ਵੇਰੀਐਂਟ, ਇੱਕੀ ਲੱਖ ਦਾ ਮਾਡਲ ਹੈ।
ਹੂੰ ਹਾਂ
ਠੀਕ ਹੈ, ਟੌਪ ਮਾਡਲ ਹੈ, ਵੱਡਾ ਪੈਨੋਰਾਮਿਕ ਸਨਰੂਫ ਵੀ ਆਂਦਾ ਇਹ 'ਚ, push button start, cruise control, touch screen, ਹਾਂ, touch screen, back camera, three sixty degree camera, alloy wheels ਔਰ ਟਾਇਰ ਵੀ ਅੱਸੀ ਨੱਬੇ ਪਰਸੈਂਟ ਟਾਇਰ ਹੈ ਅਪੋਲੋ ਦੇ।
ਦੇਖੋ ਬਾਈ, ਤਿੰਨ ਸੌ ਸੱਠ ਕੈਮਰਾ ਇਹ 'ਚ ਵੀ। ਹੂੰ ਹੂੰ ਤੇ ਇਹਦੇ ਵਿੱਚ ਕੀਲੈਸ ਐਂਟਰੀ ਆ, ਸਾਰਾ ਕੁਝ ਹੈਗਾ, ਪੁਸ਼ ਬਟਨ ਸਟਾਰਟ ਆ ਹਨਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ।
ਹਾਂਜੀ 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 ਹਾਂਜੀ
ਬਾਈ ਬੋਨਟ ਵੀ ਦਿਖਾ ਦਿਓ ਇੱਕ ਵਾਰੀ ਚੱਕ ਕੇ, ਇੰਜਨ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਨੇ ਆ। ਹਾਂ ਦੇਖੋ ਬਾਈ, ਆਹ ਚੀਜ਼ ਆ,
ਬਿਲਕੁਲ ਨਵੇਂ ਵਰਗੀ ਕਾਰਾਂ ਮਿਲੂਗੀ ਤੁਹਾਨੂੰ।
ਆਹ ਚੈੱਕ ਕਰੋ ਬਾਈ ਧਿਆਨ ਨਾਲ ਨਾ। ਇਹੀ ਚੀਜ਼ਾਂ ਤੁਸੀਂ ਇੱਥੇ ਆ ਕੇ ਦੇਖਣੀਆਂ, ਇਹੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣੀਆਂ ਵਾ ਤਾਂ ਕਿ ਤੁਹਾਡਾ ਟਾਈਮ ਸੇਵ ਹੋ ਜਾਵੇ। ਕਈ ਮੇਰੇ ਭਰਾ ਬਾਹਰ ਬੈਠੇ ਵੀ ਵੀਡੀਓ ਦੇਖ ਰਹੇ ਹੁੰਦੇ, ਉਹਨਾਂ ਨੇ ਵੀ ਕਾਰਾਂ ਆਪਣੇ ਇੰਡੀਆ ਦੇ ਵਿੱਚ ਘਰਦਿਆਂ ਲਈ ਡਿਲੀਵਰ ਕਰਵਾਉਣੀਆਂ ਹੁੰਦੀਆਂ ਵਾ। ਅੱਛਾ, ਡਿਲੀਵਰੀ ਦੇ ਦਿੰਦੇ ਆਪਾਂ ਘਰ ਤੱਕ, ਹੋ ਜੂਗੀ ਨਾ?
ਹਾਂਜੀ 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 ਹੋ।
ਠੀਕ ਹੈ ਵੀਰੇ, ਹੁਣ ਦੱਸੋ ਫਿਰ ਇਹਦਾ ਕੀ ਕਰਨਾ ਆਪਾਂ?
ਇਹ ਭਾਜੀ ਇਹ ਇੱਕੀ ਲੱਖ ਰੁਪਏ ਦੀ ਨਵੀਂ ਕਾਰ ਹੈ, ਬਾਈ ਮਾਡਲ ਹੈ, ਤੇ ਤੁਹਾਨੂੰ ਤੁਹਾਡੇ ਵੀਡੀਓ ਕਰਕੇ ਜਿਹੜੇ ਦੇਖ ਕੇ ਆਉਗੇ ਉਹਨਾਂ ਨੂੰ ਆਪਾਂ ਇਹ ਬਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹੂੰ ਓਏ ਹੋਏ, ਅੱਧੇ ਹੀ ਅੱਧੇ ਉੱਡ ਗਏ।
ਹਾਂ, ਅੱਧੇ ਅੱਧੇ ਪੈਸੇ ਉਡਾ।
ਦੇਖੋ ਬਾਈ, ਆਹ ਚੀਜ਼ਾਂ ਵਾ, ਕੁਆਲਿਟੀ ਲੈ ਕੇ ਜਾਓ ਮੇਰਾ ਭਰਾ। ਜਿਹੜੇ ਕਹਿੰਦੇ ਆ ਨਾ ਵੀ ਅਸੀਂ ਕਾਰ ਜੇ ਪੈਸਾ ਲਾਣਾ ਤਾਂ ਉੱਤੇ ਅਸੀਂ ਹੋਰ ਪੈਸਾ ਨਹੀਂ ਲਾਣਾ, ਉਹਨਾਂ ਲਈ ਇਹ ਚੀਜ਼ਾਂ ਨੇ। ਠੀਕ ਹੈ ਬਾਈ, ਤਿੰਨ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਤੇ ਨਾਨ ਐਕਸੀਡੈਂਟ ਦੀ ਫੁੱਲ ਗਾਰੰਟੀ।
ਹਾਂਜੀ, Full guarantee.
ਹੁਣ ਉਹਦੇ ਬਾਅਦ ਆ ਗਈ high rider.
High rider ਵੀ ਹਾਈਬ੍ਰਿਡ ਵਾਲੀ ਹੈ ਇਹ, ਸਭ ਤੋਂ ਟੌਪ ਮਾਡਲ।
ਹੂੰ ਅੱਛਾ ਜੀ। ਹੂੰ ਫਿਊਲ
ਇਸ ਇਸ ਤੋਂ ਉੱਤੇ ਹਾਈ ਰਾਈਡਰ ਨਹੀਂ ਆਂਦੀ ਕੋਈ।
ਜਮਾ ਟੌਪ ਵਾਲੀ ਹੈ।
ਹਾਂ, ਜਮਾ ਹੀ ਟੌਪ ਵਾਲਾ ਬਾਈ ਲੱਖ ਰੁਪਏ ਵਾਲਾ ਮਾਡਲ।
ਠੀਕ ਹੈ ਵੀਰੇ, ਤੇ ਇਹਦੇ ਚ ਫਿਊਲ ਕਿਹੜਾ ਭਲਾ?
ਇਹ ਚ ਪੈਟਰੋਲ ਪਲੱਸ ਹਾਈਬ੍ਰਿਡ ਹੁੰਦੀ ਹੈ, ਪੈਟਰੋਲ ਪਲੱਸ ਇਲੈਕਟ੍ਰਿਕ।
ਠੀਕ ਹੈ, ਪੈਟਰੋਲ ਆ ਪਲੱਸ ਇਲੈਕਟ੍ਰਿਕ ਆ।
ਹਾਂ, ਇਹ ਚ ਇੰਨੀ ਅੱਛੀ ਐਵਰੇਜ ਆਂਦੀ ਹੈ ਇਹ ਨਾ, ਜਿੱਦਾਂ ਜਦੋਂ ਆਪਾਂ ਚਲਾਉਂਦੇ ਹਾਂ ਕਾਰ, ਪਹਿਲੇ ਚਾਲੀ ਤੱਕ ਇਹ ਬੈਟਰੀ ਤੇ ਚੱਲਦੀ ਹੈ, ਫਿਰ ਆਟੋਮੈਟਿਕਲੀ ਇਹ ਪੈਟਰੋਲ ਤੇ ਸ਼ਿਫਟ ਹੋ ਜਾਂਦੀ ਹੈ।
ਅੱਛਾ ਜੀ, ਓਕੇ,
ਉਹਦੇ ਕਰਕੇ ਬੈਟਰੀ ਪਲੱਸ ਇੰਜਨ ਦਾ ਦੋਨਾਂ ਦਾ ਮਿਕਸਚਰ ਕੰਬੀਨੇਸ਼ਨ ਨਾਲ ਇਹਦੀ ਹਾਈਵੇ ਤੇ ਛੱਬੀ ਸਤਾਈ ਦੀ ਐਵਰੇਜ ਨਿਕਲਦੀ ਹੈ ਜੀ ਕਾਰ।
ਕੰਬੀਨੇਸ਼ਨ। ਹੂੰ ਦੇਖੋ ਬਾਈ, ਛੱਬੀ ਸਤਾਈ ਦੀ ਐਵਰੇਜ ਦੇਖੋ ਪੈਟਰੋਲ ਦੇ ਵਿੱਚ ਹਨਾ, ਮਾਇਨੇ ਰੱਖਦੀ ਹੈ ਇਹ ਚੀਜ਼।
ਬਿਲ ਹਾਂਜੀ ਹਾਂਜੀ, ਪੈਟਰੋਲ 'ਚ। ਹਾਂਜੀ
ਹਾਈਬ੍ਰਿਡ ਕਾਰਾਂ ਜਿਹਨੂੰ ਕਹਿ ਦਿੰਦੇ ਆ, ਇਲੈਕਟ੍ਰਿਕ ਵੀ ਨੇ ਪਲੱਸ ਪੈਟਰੋਲ ਤੇ ਵੀ ਚੱਲਦੀਆਂ ਜਿਵੇਂ ਕਿ ਤੁਹਾਨੂੰ।
ਹਾਂਜੀ, ਔਰ ਇਹ ਆਟੋਮੈਟਿਕ ਹੈ ਜੀ, ਟੌਪ ਮਾਡਲ ਹੈ।
ਹਾਂਜੀ, ਬੈਕ ਵਾਈਪਰ, ਡੀਫੋਗਰ ਵਾਲਾ ਸ਼ੀਸ਼ਾ ਆ, ਇਹਦਾ ਬੂਟ ਸਪੇਸ ਵਧੀਆ ਤਰੀਕੇ ਨਾਲ, ਮੰਨ ਲਓ ਕਾਰ ਸਾਂਭੀ ਹੋਈ ਆ।
ਹਾਂਜੀ
ਠੀਕ ਹੈ ਵੀਰੇ,
ਹਾਂ, ਔਰ ਸਾਰੀ ਆਲਮੋਸਟ ਨੜਿੰਨਵੇਂ ਪਰਸੈਂਟ ਸਾਰੀ ਪੇਂਟ ਦੀ ਆਲ ਓਰੀਜਨਲ, ਸਿਰਫ ਬੰਪਰ ਹੀ ਰੀਪੇਂਟ ਹੈ।
ਠੀਕ ਹੈ।
ਇੱਥੇ ਇਹਦੀ ਬੈਟਰੀਜ਼ ਹੁੰਦੀ ਹੈ ਪਿੱਛੇ।
ਅੱਛਾ, ਇਹਦੀ ਪਿੱਛੇ ਬੈਟਰੀ ਹੁੰਦੀ ਆ ਨਾ ਵਾਲੀ ਸਾਈਡ ਤੇ।
ਹਾਂ ਹਾਂ, ਆ ਜਿਹੜੇ ਉੱਪਰ ਹੈ ਨਾ ਇੱਦਾਂ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ,
ਤੇ ਹੁਣ ਜੇ ਆਪਾਂ ਇਹਦੇ ਕਰੀਏ ਪ੍ਰਾਈਸ ਦੀ ਗੱਲ,
ਇਹਦੇ ਭਾਜੀ ਆਪਾਂ ਡਿਮਾਂਡ ਕਰਦੇ ਹਾਂ ਪੰਦਰਾਂ ਲੱਖ ਤੇ ਪਝੱਤਰ ਹਜ਼ਾਰ।
ਡਿਮਾਂਡ ਨੂੰ ਛੱਡੋ, ਇੱਕੋ ਹੀ ਦੱਸ ਦਿਓ।
ਹਾਂਜੀ।
ਸ਼ਿਵਮ ਭਾਈ ਅੱਜ ਕਹਿਣ ਵੀ ਕੁਨਾਲ ਆਇਆ ਤੇ ਕੁਨਾਲ ਦੇ ਆਇਆ ਤੇ ਸਪੈਸ਼ਲ ਰੇਟ ਦੇ ਦਈਏ, ਇੱਕੋ ਹੀ ਰੇਟ ਦੇ ਦਿਓ।
ਇਹ ਕਾਰ ਦੇ ਦਾਂਗੇ ਭਾਜੀ ਸਵਾ ਪੰਦਰਾਂ ਲੱਖ ਰੁਪਏ ਦੀ।
ਸਵਾ ਪੰਦਰਾਂ ਲੱਖ ਰੁਪਏ ਦੇ ਵਿੱਚ ਇਲੈਕਟ੍ਰਿਕ ਵੀ ਤੇ ਪੈਟਰੋਲ ਵੀ, ਪੱਚੀ ਛੱਬੀ ਦੀ ਐਵਰੇਜ ਲੈ ਲਓ ਤੇ ਨਾਲੇ ਨਜ਼ਾਰੇ ਲਓ ਕਾਰ ਦੇ।
ਪੈਟਰੋਲ ਵੀ। ਹਾਂ, ਔਰ ਦੋ ਹਜ਼ਾਰ ਤੇਈ ਮਾਡਲ ਹੈ ਜੀ, ਨਵੰਬਰ ਦਾ।
ਹੂੰ
ਠੀਕ ਹੈ, ਤੇ ਤੁਹਾਨੂੰ ਆ ਬਹੁਤ ਘੱਟ ਪ੍ਰਾਈਸ 'ਚ ਮਿਲ ਜੂਗਾ, ਨਵੀਂ ਨਾਲੋਂ ਸੱਤ ਲੱਖ ਰੁਪਏ ਬਚ ਜਾਣਾ ਤੁਹਾਡਾ।
ਪੈਸੇ ਇਹਨਾਂ ਚੀਜ਼ਾਂ ਦੇ ਬਚਾਓ ਤੁਸੀਂ, ਉਹੀ ਤੁਸੀਂ ਆਪਣੀ ਐਫ ਡੀ ਕਰਾਓ, ਜੇ ਲੋਨ ਕਰਾਓਗੇ ਇੰਟਰਸਟ ਕੱਢ ਲਓ ਪੰਜ ਸੱਤ ਸਾਲਾਂ ਬਾਅਦ।
ਹਾਂ, ਸਹੀ ਗੱਲ ਹੈ ਜੀ।
ਤੇ ਬਾਅਦ ਆ ਗਈ ਕਰੇਟਾ।
ਇਹ ਕਰੇਟਾ ਜੀ, ਇਹ ਵੀ ਬਹੁਤ ਅੱਛੇ ਚੈਲੰਜਿੰਗ ਪ੍ਰਾਈਸ ਤੇ ਹੈ ਸਾਡੇ ਕੋਲ ਅਵੇਲੇਬਲ।
ਹੂੰ ਹੂੰ ਹੂੰ
ਕਰੇਟਾ ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ S X, first owner, ਬਾਨਵੇਂ ਹਜ਼ਾਰ ਇਹ ਚੱਲੀ ਹੈ ਜੀ।
ਅੱਛਾ ਜੀ। ਹੂੰ
ਠੀਕ ਹੈ, ਕਾਰ ਦੀ ਕੰਡੀਸ਼ਨ ਦੇਖੋ, ਬਹੁਤ ਅੱਛੀ ਹੈ।
ਹੂੰ
ਟਾਇਰਸ ਦੀ ਕੰਡੀਸ਼ਨ ਵੀ ਅੱਸੀ ਪਰਸੈਂਟ ਹੈ।
ਠੀਕ ਹੈ ਵੀਰੇ।
ਸੀਟ ਕਵਰ ਵਗੈਰਾ ਵੀ ਵਧੀਆ ਪਏ ਹੋਏ ਹੈ ਕੰਪਨੀ ਦੇ।
ਠੀਕ ਹੈ ਜੀ।
ਤੇ ਐਸ ਐਕਸ ਟੌਪ ਮਾਡਲ ਹੈ ਇਹ ਭਾਜੀ।
ਦੱਸੋ ਫੇਰ ਇਹਦਾ। ਹਾਂ,
ਇਹ ਕਾਰ ਭਾਜੀ ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ।
ਮੈਂ ਨਹੀਂ ਮੰਨਦਾ।
ਭਾਜੀ, ਦੇ ਦਾਂਗੇ ਆਪਾਂ, ਕਿਤੋਂ ਨਹੀਂ ਮਿਲਣੀ।
ਪੰਜ ਲੱਖ
ਕਰੇਟਾ ਸੋਲਾਂ ਮਾਡਲ, ਫਸਟ ਓਨਰ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਯੈਸ ਨੋ ਪ੍ਰਾਈਸ 'ਚ ਆਪਾਂ ਦੇ ਦਾਂਗੇ।
ਪੰਜ ਲੱਖ ਨੱਬੇ ਹਜ਼ਾਰ ਪਹਿਲੇ ਨਾਂ ਦੀ।
ਨੱਬੇ ਹਜ਼ਾਰ ਪਹਿਲੇ ਨਾਂ ਦੀ, S X diesel ਇੱਕ ਪੁਆਇੰਟ ਛੇ।
ਸ਼ਿਵਮ ਭਾਈ, ਉਹ ਕੰਮ ਨਾ ਹੋਵੇ ਵੀ ਭਰਾ ਜਦੋਂ ਆਵੇ ਫੇਰ ਤੁਹਾਨੂੰ ਤੁਸੀਂ ਇਹ ਨਾ ਕਿਹੋ ਵੀ ਰੇਟ ਦਾ ਭੁਲੇਖਾ ਪਿਆ ਸੀ ਮੈਨੂੰ।
ਨਹੀਂ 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 ਭਾਜੀ, ਨੱਬੇ ਹਜ਼ਾਰ ਦੀ ਯੈਸ ਨੋ ਦੇ ਦਾਂਗੇ ਤੁਹਾਨੂੰ।
ਪੰਜ ਲੱਖ ਤੇ ਨੱਬੇ ਹਜ਼ਾਰ। ਚੱਕੋ ਫੇਰ, ਲਓ ਨਜ਼ਾਰੇ ਅੱਜ ਫੇਰ। ਇਹੋ ਇਹੋ ਜਿਹੇ ਭਰਾ ਤੁਹਾਡੇ ਲੱਭ ਕੇ ਲਿਆਈਦੇ ਜਿਹੜੇ ਕੁਆਲਿਟੀ ਵੀ ਦਿੰਦੇ ਆ ਔਰ ਰੇਟ ਵੀ ਦਿੰਦੇ ਆ ਵਧੀਆ। ਆਹਾ
ਇਹ ਭਾਜੀ ਹੈ ਜੀ ਕਰੇਟਾ ਦੋ ਹਜ਼ਾਰ ਉੱਨੀ ਮਾਡਲ, ਇੱਕ ਪੁਆਇੰਟ ਚਾਰ E plus diesel.
ਹਾਂਜੀ, ਠੀਕ ਹੈ।
ਠੀਕ ਹੈ, ਸੈਕਿੰਡ ਓਨਰ ਕਾਰ ਹੈ।
ਹੂੰ
ਅਲੋਏ ਟਾਇਰ ਤੁਸੀਂ ਦੇਖ ਸਕਦੇ ਹੋ।
ਬਹੁਤ ਸੋਹਣੇ, ਦੇਖੋ ਪਲੇਅਰ ਲੱਗਿਆ ਹੋਇਆ ਵਾ।
ਹਾਂਜੀ। ਕਾਰ 'ਚ ਕਾਰ 'ਚ ਵੱਡੀ ਟੱਚ ਸਕਰੀਨ, ਬੈਕ ਕੈਮਰਾ, ਸਭ ਕੁਝ ਲੱਗਾ ਹੋਇਆ।
ਫਸਟ ਓਨਰਸ਼ਿਪ ਹੀ ਆ ਭਾਜੀ?
ਇਹ ਸੈਕਿੰਡ ਓਨਰ ਹੈ ਭਾਜੀ।
ਠੀਕ ਹੈ ਜੀ। ਤੇ ਡਰਿਵਨ ਦੀ ਗੱਲ ਕਰੀਏ, ਇਹ ਹੈਗੀ ਆ ਨੱਬੇ ਤੋਂ ਪਚਾਨਵੇਂ ਹਜ਼ਾਰ ਚੱਲੀ ਹੋਈ।
ਹਾਂਜੀ।
ਠੀਕ ਹੈ ਜੀ। ਅਲੋਏ ਟਾਇਰ ਐਕਸਟਰਾ ਨੇ। ਤੇ ਇਹ ਵੇਰੀਐਂਟ ਕਿਹੜਾ ਸੀਗਾ ਇਹ?
ਇਹ E plus ਹੈ, ਇੱਕ ਪੁਆਇੰਟ ਚਾਰ ਡੀਜ਼ਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਕੀ ਕਹਿੰਦੇ ਹੋ ਫਿਰ?
ਇਹ ਭਾਜੀ ਤੁਹਾਨੂੰ ਕਾਰ ਦੇ ਦਾਂਗੇ ਅੱਠ ਲੱਖ ਰੁਪਏ ਦੀ।
ਅੱਠ ਲੱਖ ਰੁਪਏ ਦੀ ਨੈਟ ਫੈਟ ਤੁਹਾਨੂੰ ਇਹ ਵੀ ਕਾਰ ਬਣ ਜੂਗੀ।
ਹਾਂਜੀ। ਹੂੰ
ਬਾਕੀ ਜਿੱਦਾਂ ਹੁਣ ਦੂਰੋਂ ਬੰਦਾ ਆਂਦਾ ਵਾ, ਗੱਲ ਇਹ ਹੁੰਦੀ ਆ ਨਾ ਵੀ ਭਾਵੇਂ ਨਵੀਂ ਚੀਜ਼ ਲੈ ਲਓ ਭਾਵੇਂ ਪੁਰਾਣੀ ਲੈ ਲਓ, ਬੰਦੇ ਨਾ ਆ ਕੇ ਘਟਾ ਹੀ ਲੈਂਦੇ ਕੁਛ ਨਾ ਕੁਛ, ਤਾਂ ਆਇਆਂ ਦਾ ਥੋੜਾ ਬਹੁਤ ਕਰ ਲਓਗੇ?
ਹਾਂਜੀ। ਹਾਂ, ਹਾਂਜੀ ਹਾਂਜੀ। ਪੂਰਾ ਮਾਨ ਕਰਾਂਗੇ ਜੀ, ਜਿਹੜਾ ਤੁਹਾਡੇ ਰੈਫਰੈਂਸ ਆਊਗਾ ਉਹ ਜ਼ਰੂਰ ਮਾਨ ਕਰਾਂਗੇ ਭਰਾਵਾਂ ਦਾ।
ਚਲੋ ਲਾਜ ਰੱਖ ਲਿਓ।
ਹਾਂ, ਹਾਂਜੀ ਹਾਂਜੀ, ਕੋਈ ਗੱਲ
ਚਲੋ ਇੰਨੀ ਕੀ ਗੱਲ ਆ ਵੀ ਭਰਾ ਤੁਹਾਨੂੰ ਨਾਰਾਜ਼ ਨਹੀਂ ਹੋਣ ਦਊਂਗਾ, ਜੇ ਤੁਸੀਂ ਆਓਗੇ ਤਾਂ ਕਾਰ ਤੁਹਾਨੂੰ ਦੇ ਕੇ ਭੇਜਾਂਗੇ।
ਨਹੀਂ।
ਠੀਕ ਹੈ ਜੀ।
ਠੀਕ।
ਉਹਦੇ ਬਾਅਦ ਆ ਗਈ ਆਪਣੇ ਤੋਂ ਸੋਨੇਟ।
ਸੋਨਟ ਭਾਜੀ ਦੋ ਹਜ਼ਾਰ ਇੱਕੀ ਮਾਡਲ, ਐਡਵੋਕੇਟ ਵਕੀਲ ਦੀ ਕਾਰ ਹੈ ਜੀ।
ਹਾਂਜੀ ਹਾਂਜੀ।
ਸਿਰਫ ਅਠਾਰਾਂ ਹਜ਼ਾਰ ਚੱਲੀ, ਸਾਰੀ ਆਲ ਓਰੀਜਨਲ ਪੇਂਟ ਦੀ ਗਾਰੰਟੀ।
ਉਹ ਯਾਰ ਇੰਨੀਆਂ ਘੱਟ ਚੱਲੀਆਂ
ਭਾਜੀ, ਇਹੀ ਤਾਂ ਸਾਡੀ ਕੁਆਲਿਟੀ ਹੈ, ਅਸੀਂ ਨਵੇਂ ਵਰਗੀਆਂ ਘੱਟ ਚੱਲੀਆਂ ਕਾਰਾਂ ਲੈ ਕੇ ਆਉਂਦੇ ਆਪਣੇ ਕਸਟਮਰਸ ਲਈ।
ਕਸਟਮਰਾਂ ਲਈ। ਦੇਖੋ ਬਾਈ,
ਭਾਜੀ ਆ ਦੇਖੋ, ਤੁਸੀਂ ਦੇਖੋਗੇ ਸਟੀਰੀਓ ਦੇ ਲਿਫਾਫੇ ਤੱਕ ਵੀ ਨਹੀਂ ਹੱਲੇ ਉਤਰੇ।
ਹਾਏ ਹਾਏ, ਸਹੀ ਗੱਲ ਆ, ਇਹੀ ਨਿਸ਼ਾਨੀਆਂ ਹਨਾ।
ਇੰਨੀ ਨਵੀਂ ਕਾਰ ਹੈ।
ਜੇ ਆਪਾਂ ਗੱਲ ਕਰੀਏ ਵੀ ਕਹਿ ਦਈਏ ਵੀ ਅਸੀਂ ਝੂਠ ਬੋਲ ਰਹੇ ਹਾਂ ਕਿੱਦਾਂ, ਆਹ ਚੀਜ਼ਾਂ ਬਾਈ ਦੇਖੋ।
ਮੀਟਰ ਤੇ ਭਾਜੀ ਰੀਡਿੰਗ ਦੇਖੋ, ਸਿਰਫ ਅਠਾਰਾਂ ਹਜ਼ਾਰ ਚੱਲੀ ਹੈ ਜੀ।
ਹੂੰ ਤੇ ਜਿਵੇਂ ਤੁਹਾਨੂੰ ਦੱਸਿਆ ਬਾਈ, ਅਠਾਰਾਂ ਹਜ਼ਾਰ ਚੱਲੀ ਦੀਆਂ ਨਿਸ਼ਾਨੀਆਂ ਵੀ ਤੁਹਾਨੂੰ ਦਿਖਾਈਆਂ, ਕੰਪਨੀ ਦੀ ਵਾਰੰਟੀ ਦੇ ਹੀ ਅੰਡਰ ਪਈ ਆ ਹੱਲੇ ਕਾਰ।
ਹਾਂਜੀ ਹਾਂਜੀ ਟਾਇਰ ਦੀ ਕੰਡੀਸ਼ਨ ਦੇਖ ਸਕਦੇ ਹੋ ਭਾਜੀ, ਅਪੋਲੋ ਦੇ ਟਾਇਰ ਹੈ, ਬਿਲਕੁਲ ਬ੍ਰਾਂਡ ਨਿਊ, ਨੜਿੰਨਵੇਂ ਪਚਾਨਵੇਂ ਪਰਸੈਂਟ ਕੰਡੀਸ਼ਨ ਹੈਗੀ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ? ਹੂੰ ਪੂਰੀ ਓਕੇ ਰਿਪੋਰਟ ਪਈ ਆ। ਹੂੰ ਠੀਕ ਹੈ ਜੀ।
ਤੇ ਸਟਿਪਨੀ ਇਹਦੀ ਬਿਲਕੁਲ ਅਨਯੂਜ਼ਡ ਹੈ, ਮਤਲਬ ਬਹੁਤ ਹੀ ਸ਼ੋਰੂਮ ਕੰਡੀਸ਼ਨ ਕਾਰ ਹੈ।
ਹਾਂ,
ਤੁਸੀਂ ਜਦੋਂ ਅਸੀਂ ਰਿਬਨ ਰੁਬਨ ਲਗਾ ਕੇ ਡਿਲੀਵਰੀ ਦੇਣੀ ਨਾ ਕਸਟਮਰ ਨੂੰ, ਉਹਨੂੰ ਉਹਨੂੰ ਕੋਈ ਕਹਿ ਨਹੀਂ ਸਕਦਾ ਕਿ ਤੁਸੀਂ ਪੁਰਾਣੀ ਕਾਰ ਲੈ ਕੇ ਆਏ ਹੋ।
ਜਦੋਂ ਮਤਲਬ ਕਿ ਕਾਰ ਲੈ ਕੇ ਜਾਣਗੇ ਆਪਣੇ ਏਰੀਏ ਦੇ ਵਿੱਚ ਤਾਂ ਇਹ ਨਾਲ ਦੇ ਇਹੀ ਕਹਿਣਗੇ ਵੀ ਸ਼ੋਰੂਮ ਚੋਂ ਹੀ ਲਿਆਏ ਆ, ਹਨਾ?
ਹਾਂਜੀ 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 ਹਾਂਜੀ
ਇਹੋ ਜਿਹੀ ਕਾਰ ਆ। ਹੁਣ ਇਹਦੀ ਬੂਟ ਸਪੇਸ ਵੀ ਇੱਕ ਵਾਰੀ ਚੈੱਕ ਕਰਵਾ ਦਿਓ। ਜੇ ਗੱਲ ਕਰੀਏ ਪੈਟਰੋਲ ਵੇਰੀਐਂਟ ਦੀ, ਉਹ ਕਾਰ ਆ ਇਹ, ਠੀਕ ਹੈ ਜੀ।
ਪੈਟਰੋਲ ਵੇਰੀਐਂਟ ਦੀ ਕਾਰ ਹੈ ਜੀ, ਐਚ ਟੀ ਕੇ ਦਾ ਵੇਰੀਐਂਟ ਹੈ।
ਹੂੰ ਦੇਖੋ ਬਾਈ ਬੂਟ ਸਪੇਸ ਤੇ ਅਭੀ ਦਿਖਾ ਦਈਏ ਆਪਾਂ, ਦੇਖੋ ਸਟੈਪਨੀ ਵੀ।
ਤੇ ਆਹ ਦੇਖੋ ਜੀ, ਸਟੱਪਨੀ ਬਿਲਕੁਲ ਅਨਯੂਜ਼ਡ।
ਹੂੰ ਤੇ ਹੁਣ ਗੱਲ ਕਰ ਲਈਏ ਇਹਦੇ ਰੇਟ ਦੀ ਵੀ ਆਪਾਂ ਕਿਹੜੇ ਪ੍ਰਾਈਸ ਤੇ ਦੇਣੀ ਕਾਰ?
ਇਹ ਭਾਜੀ ਨਵੀਂ ਕਾਰ ਦੀ ਪ੍ਰਾਈਸ ਹੈਗੀ ਹੈ, ਡਿਸਕਾਊਂਟ ਡਿਸਕਾਊਂਟ ਕਰਕੇ ਨੌ ਅੱਸੀ ਦੀ ਪੈਂਦੀ ਹੈ, ਠੀਕ ਹੈ।
ਹੂੰ
ਅਸੀਂ ਤੁਹਾਨੂੰ ਇਹ ਦੇ ਦਾਂਗੇ ਕਾਰ ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ 'ਚ ਸਵਾ ਸੱਤ ਲੱਖ ਰੁਪਏ ਦੀ।
ਹੂੰ ਹੂੰ ਕਿੰਨੀ ਚੱਲੀ? ਅਠਾਰਾਂ ਹਜ਼ਾਰ।
ਹਜ਼ਾਰ।
ਲਿਫਾਫੇ ਉਤਰੇ ਨਹੀਂ, ਕੰਪਨੀ ਵਾਲੇ ਤੁਹਾਨੂੰ ਰੀਬਨ ਕਈ ਤਾਂ ਲਾ ਕੇ ਨਹੀਂ ਦਿੰਦੇ, ਪਰ ਅਸੀਂ ਲਾ ਕੇ ਦੇ ਦੇਣਾ ਤੁਹਾਨੂੰ, ਠੀਕ ਹੈ ਜੀ।
ਹਾਂ,
ਲੋਨ ਤੁਹਾਡਾ ਕਰਾ ਦੇਣਾ ਵਾ, ਸਿਬਲ ਤੁਸੀਂ ਬਸ ਚੰਗਾ ਲਿਆਣਾ ਆਪਣਾ। ਹੁਣ ਇੱਕ ਮੈਨੂੰ ਕਾਲੀ ਥਾਰ ਵੀ ਦੇਖਦੀ ਪਈ ਆ, ਇਹਦੇ ਬਾਰੇ?
ਇਹ ਭਾਜੀ ਤੁਸੀਂ ਥੋੜਾ ਲੇਟ ਹੋ ਗਏ, ਇਹ ਅਸੀਂ ਕੱਲ੍ਹ ਹੀ ਵੇਚੀ ਹੈ।
ਅੱਛਾ ਜੀ, ਹਾਂ,
ਆਨਲਾਈਨ ਕਸਟਮਰ ਨੇ, ਐਨ ਆਰ ਆਈ ਪਾਰਟੀ ਸੀਗੀ, ਉਹਨਾਂ ਨੇ ਆਨਲਾਈਨ O L X ਤੇ ਸਾਡੀ ਕਾਰ ਦੇਖੀ, ਆਨਲਾਈਨ ਹੀ ਟੋਕਨ ਪਾਇਆ, ਬੁੱਕ ਕਰਤੀ।
ਓਕੇ, ਹਾਂ,
ਕੱਲ ਕੱਲ ਲੈਣ ਆਣਾ ਉਹਨਾਂ ਨੇ ਕਾਰ ਦੀ।
ਓਏ ਹੋਏ, ਲੈ ਫੇ ਇਹ ਮਤਲਬ ਕਿ
ਇਹ ਵੀ ਭਾਜੀ ਬਹੁਤ ਚੈਲੰਜਿੰਗ ਪ੍ਰਾਈਸ ਤੇ ਅਸੀਂ ਵੇਚੀ ਹੈ।
ਹਾਂ,
ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਇੰਨੇ ਪ੍ਰਾਈਸ ਤੇ ਥਾਰ ਵੇਚੀ ਹੋਣੀ ਹੈ।
ਅੱਛਾ, ਹਾਂ, ਹੂੰ ਹੂੰ ਹੂੰ
ਇੱਕੀ ਮਾਡਲ, four by four automatic, petrol, ਸਿਰਫ ਚਾਲੀ ਹਜ਼ਾਰ ਚੱਲੀ, ਠੀਕ ਹੈ। ਸਾਰੀ ਪੇਂਟ ਦੀ ਆਲ ਓਰੀਜਨਲ ਦੀ ਗਾਰੰਟੀ, ਠੀਕ ਹੈ ਜੀ।
ਹੂੰ
ਉਹ ਤੇ ਇਹ ਆਪਾਂ ਭਾਜੀ ਵੇਚੀ ਹੈ ਸਵਾ ਨੌ ਲੱਖ ਰੁਪਏ ਦੀ,
ਕਿੰਨੇ ਦੀ?
ਸਵਾ ਨੌ ਲੱਖ ਰੁਪਏ ਦੀ।
ਭਾਈ ਸਾਹਿਬ ਮੈਂ ਗਿਆਰਾਂ ਸਾਢੇ ਗਿਆਰਾਂ ਲੱਖ ਕਹਿਣ ਲੱਗਾ ਸੀ,
ਹਾਂ, ਉਹ ਭਾਜੀ ਵਿਕਦੀ ਹੈ ਕਾਰ ਫੋਰ ਬਾਈ ਫੋਰ ਆਟੋਮੈਟਿਕ।
ਨਾਲੇ ਆਟੋ।
ਹਾਂ
ਇਹ ਇਹੋ ਜਿਹੀਆਂ ਤੁਹਾਨੂੰ ਕਾਰਾਂ, ਜੇ ਤੁਹਾਡੀ ਇਨਕੁਆਇਰੀ ਹੋਈ ਨਾ ਕੋਈ ਬਾਈ ਥਾਰ ਦੇ ਰਿਲੇਟਡ ਵੀ ਕਾਲ ਕਰ ਲਿਓ ਬਾਈ, ਹੋਣਾ ਜਿਹੜਾ ਨੰਬਰ ਆ ਤੁਹਾਨੂੰ ਕਾਰਾਂ ਲੱਭ ਦਾਂਗੇ ਆਪਾਂ, ਇਹੋ ਜਿਹੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹਾਂਜੀ। ਇੱਕ ਹੋਰ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ, ਕਰੇਟਾ ਦੋ ਹਜ਼ਾਰ ਤੇਈ ਮਾਡਲ ਭਾਜੀ, ਬਲੀਵ ਨਹੀਂ ਕਰੋਗੇ, ਸਿਰਫ ਅੱਠ ਹਜ਼ਾਰ ਚੱਲੀ, ਸਿਰਫ ਅੱਠ ਹਜ਼ਾਰ ਚੱਲੀ ਭਾਜੀ।
ਹਾਂਜੀ। ਹੂੰ ਹੂੰ
ਦੋ ਹਜ਼ਾਰ ਤੇਈ model, S X optional, push button start, ventilated ਸੀਟਾਂ ਵਾਲੀ, ਸਭ ਤੋਂ ਟੌਪ ਮਾਡਲ, ਵੱਡਾ ਪੈਨਾਰੋਮਿਕ ਸਨਰੂਫ, ਸਿਰਫ ਅੱਠ ਹਜ਼ਾਰ ਚੱਲੀ ਹੈ ਕਾਰ।
<laughs> ਹਾਂ, ਠੀਕ ਹੈ।
ਇਹ ਵੀ ਸਾਰੀ ਆਲ ਓਰੀਜਨਲ ਵਧੀਆ ਕਾਰ, ਪੂਰੀ ਸ਼ੋਰੂਮ ਕੰਡੀਸ਼ਨ।
ਹੂੰ ਇਹ ਤਾਂ ਹੱਥ ਲਾਇਆ ਮੈਲੀ ਹੋਣ ਵਾਲਾ ਹਿਸਾਬ ਆ। ਪੈਨਾਰੋਮਿਕ ਸਨਰੂਫ ਆ ਗਿਆ ਇਹਦੇ ਚ, ਠੀਕ ਹੈ ਬਾਈ। ਤੇ ਇੰਟੀਰੀਅਰ ਤਾਂ ਤੁਸੀਂ ਦੇਖ ਲਓ, ਮੈਂ ਕਹਿੰਦਾ ਮਾਸ਼ਾਅੱਲਾ ਜਿਹਨੂੰ ਕਹਿੰਦੇ ਆ ਵਾਕਈ ਨਾ, ਉਹ ਜਿਹੜੀ ਕਹਾਵਤ ਹੁੰਦੀ ਨਾ ਵੀ ਹੱਥ ਲਾਇਆ ਮੈਲੀ ਹੋਣੀ, ਉਹ ਕੰਡੀਸ਼ਨ ਆ ਬਾਈ।
ਹਾਂ,
ਅਲੋਏ ਟਾਇਰ ਬਿਲਕੁਲ ਨਵੇਂ, ਇਹਦਾ ਨਾਲ ਦੇ ਹੀ ਹੋਣੇ ਸਾਰੇ।
ਟਾਇਰ ਚੈੱਕ ਕਰ ਸਕਦੇ ਹੋ ਤੁਸੀਂ, ਹਾਂ, ਨਾਲ ਦੇ ਕੰਪਨੀ ਵਾਲੇ ਟਾਇਰ।
ਦੇਖੋ ਬਾਈ, ਤੇ ਦੱਸੋ ਫੇਰ ਇਹਦਾ ਹੁਣ ਕੀ ਹਿਸਾਬ ਬਣਾਉਣਾ ਵਾ? ਚੱਲੀ ਤੁਸੀਂ ਦੱਸਤੀ ਆ ਸਿਰਫ ਤੇ ਸਿਰਫ
ਅੱਠ ਹਜ਼ਾਰ। ਤੁਸੀਂ ਕਾਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਕਾਰ ਹੈ ਜੀ।
ਆ ਜਿਹੜਾ ਬਾਈ ਦੇਖ ਰਿਹਾ ਨਾ, ਇਹ ਕਰੇਟਾ ਪਲਾਨ ਕਰ ਰਿਹਾ, ਪਰ ਇਹ ਕਹਿੰਦਾ ਵੀ ਯਾਰ ਇੱਕ ਵਾਰੀ ਨਾ ਮੈਨੂੰ ਕੋਈ ਘੱਟ ਚੱਲੀ ਜੀ ਲੱਭ ਜਵੇ, ਰੇਟ ਇਹੋ ਜਿਹਾ ਲੱਭ ਜਵੇ ਵੀ ਮੇਰਾ ਫਾਇਦਾ ਹੋ ਜਾਵੇ ਏਜੰਸੀ ਨਾਲੋਂ।
ਹਾਂਜੀ ਹਾਂਜੀ। ਇਸ ਤੋਂ ਘੱਟ ਚੱਲੀ ਤੇਈ ਮਾਡਲ ਕਿੱਥੋਂ ਮਿਲਣੇ ਭਾਜੀ?
ਹੁਣ ਏਜੰਸੀ ਤੋਂ ਘੱਟ ਦਾ ਫਾਇਦਾ ਕਰਾ ਦਿਓ ਫਿਰ।
ਹਾਂ ਹਾਂ ਭਾਜੀ, ਕਈ ਮੇਰੇ ਭਰਾਵਾਂ ਨੂੰ ਨਾ ਨਵੀਂ ਸ਼ੇਪ ਕਰੇਟਾ ਦੀ ਪਸੰਦ ਨਹੀਂ ਆਉਂਦੀ, ਉਹ ਸਾਡੇ ਤੋਂ ਫੋਨ ਕਰਕੇ ਆਹੀ ਸ਼ੇਪ ਮੰਗਦੇ ਆ।
ਹਾਂ,
ਉਹਨਾਂ ਲਈ ਤਾਂ ਇਹ ਤੋਹਫਾ ਹੀ ਹੈ, ਵਰਦਾਨ ਹੀ ਹੈ, ਕਿਉਂਕਿ ਇੰਨੀ ਘੱਟ ਚੱਲੀ ਤੇਈ model, S X optional, top model, ventilated ਸੀਟਾਂ ਵਾਲੀ ਪੈਟਰੋਲ ਕਾਰ ਹੈ ਜੀ।
ਵਰਦਾਨ ਹੀ ਆ। ਦੱਸੋ ਫਿਰ। ਹੂੰ ਹੂੰ
ਠੀਕ ਹੈ, ਸਿਰਫ ਅੱਠ ਹਜ਼ਾਰ ਚੱਲੀ ਹੈ।
ਹੂੰ
ਇਹ ਨਵੀਂ ਕਾਰ ਹੈਗੀ ਹੈ ਜੀ ਬਾਈ ਲੱਖ ਰੁਪਏ ਦੀ, ਇਹ ਅਸੀਂ ਤੁਹਾਨੂੰ ਦੇ ਦਾਂਗੇ ਸਾਢੇ ਪੰਦਰਾਂ ਲੱਖ ਰੁਪਏ ਦੀ।
ਹੂੰ ਪੰਦਰਾਂ ਲੱਖ ਤੇ ਪੰਜਾਹ ਹਜ਼ਾਰ। ਜਿਹੜੇ ਮੇਰੇ ਭਰਾ ਕਹਿੰਦੇ ਨਾ ਵੀ ਅਸੀਂ ਅੱਠ ਸਾਢੇ ਅੱਠ ਲੱਖ ਰੁਪਇਆ ਬਚਾਉਣਾ ਵਾ, ਚੁੱਪ ਕਰਕੇ ਬਾਈ ਸੈਲਫ ਮਾਰੋ, ਮੋਟਰਸਾਈਕਲ, ਐਕਟਿਵਾ ਜਾਂ ਗੱਡੀ ਜੋ ਵੀ ਆ ਤੁਹਾਡੇ ਤੋਂ, ਚੁੱਪ ਕਰਕੇ ਆ ਜਾਓ Alliance ਵਾਲਿਆਂ ਦੇ ਕੋਲ। ਇਹਨਾਂ ਦੇ ਕੋਲ ਤੁਹਾਨੂੰ ਕਾਰ ਅਵੇਲੇਬਲ ਮਿਲੀ ਆ। ਤੇ ਜਿਹੜੇ ਮੇਰੇ ਭਰਾਵਾਂ ਨੇ ਕਾਰ ਲੈਣੀ ਹੈ, ਸਕਰੀਨ ਤੇ ਨੰਬਰ ਜਿਹੜਾ ਪਾਇਆ ਉਹਦੇ ਤੇ ਕੰਟੈਕਟ ਕਰ ਲਿਓ, ਕੋਈ ਕਮੀ ਪੇਸ਼ੀ ਨਹੀਂ, ਠੀਕ ਹੈ?
ਹਾਂ, ਕੋਈ ਕਮੀ ਪੇਸ਼ੀ ਨਹੀਂ ਇੱਥੇ। ਤੁਸੀਂ ਚੌਦਾਂ ਲੱਖ ਦਾ ਲੋਨ ਕਰਾਉਣਾ, ਉਹ ਵੀ ਹੋ ਜਾਊਗਾ ਭਾਜੀ।
ਕਿਉਂਕਿ ਕਾਰ ਹੀ ਨਵੀਂ ਆ, ਬੈਂਕ ਵਾਲਿਆਂ ਨੇ ਜੋ ਕੰਡੀਸ਼ਨ ਦੇਖਣੀ ਆ, ਬੈਂਕ ਵਾਲਿਆਂ ਨੇ ਕਹਿਣਾ ਪੂਰੇ ਦਾ ਪੂਰਾ ਲੋਨ ਕਰਾ ਲਓ, ਬਾ ਬੰਦਾ ਰੀਪੇ ਕਰਨ ਜੋਗਾ ਹੋਵੇ।
ਕਾਰ ਹੀ ਨਵੀਂ ਹੈ। ਹਾਂ ਹਾਂਜੀ ਹਾਂਜੀ ਹਾਂਜੀ।
ਆਹਾ
ਹੁਣ ਇਹ ਸੋਨਟ ਹੈਗੀ ਹੈ ਜੀ, ਉਹ ਆਪਾਂ ਪਹਿਲੇ ਦੇਖੀ ਇੱਕੀ ਮਾਡਲ, ਇਹ ਹੈਗੀ ਹੈ ਜੀ ਵੀਹ ਮਾਡਲ ਸੋਨਟ, ਸੇਮ ਵੇਰੀਐਂਟ ਹੈ ਐਚ ਟੀ ਕੇ।
ਹਾਂਜੀ ਹਾਂਜੀ ਹਾਂ
ਇਹ ਪੰਤਾਲੀ ਹਜ਼ਾਰ ਚੱਲੀ ਹੈ ਜੀ।
ਹੂੰ
ਇਹ ਵੀ ਕਾਰ ਬਿਲਕੁਲ ਵਧੀਆ, ਜਿਹੜਾ ਭਰਾ ਲੈ ਕੇ ਜਾਊਗਾ ਬੜਾ ਖੁਸ਼ ਹੋਊਗਾ।
ਹੂੰ
ਇਹ ਵੀ ਬਹੁਤ ਅੱਛੀ ਕੰਡੀਸ਼ਨ ਦੀ ਕਾਰ ਹੈ ਜੀ, ਸੀਟ ਕਵਰ ਵਗੈਰਾ ਵੀ ਪਏ ਹੋਏ ਆ।
ਦੇਖੋ ਜੀ, ਹਾਂ
ਪੰਤਾਲੀ ਹਜ਼ਾਰ ਚੱਲੀ ਹੈ ਤੇ ਟਾਇਰ ਦੀ ਕੰਡੀਸ਼ਨ ਵੀ ਅੱਛੀ ਹੈ।
ਠੀਕ ਹੈ। ਕੀ ਕਹਿੰਦੇ ਹੋ ਫਿਰ?
ਇਹ ਭਾਜੀ ਤੁਹਾਨੂੰ ਕਾਰ ਦੇ ਦਾਂਗੇ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ,
ਛੇ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੀ
ਵੀਹ ਮਾਡਲ ਫਸਟ ਓਨਰ ਕਾਰ ਜੀ,
ਨਾਲੇ ਪਹਿਲੇ ਨਾਂ ਦੀ ਆ ਬਾਈ। ਜਿਹੜੇ ਮੇਰੇ ਭਰਾਵਾਂ ਨੂੰ ਸੋਨੇਟ ਦੇ ਵਿੱਚ ਆਪਸ਼ਨਾਂ ਚਾਹੀਦੀਆਂ, ਤੁਹਾਨੂੰ ਦੋ ਦੇਤੀਆਂ ਅੱਜ। ਇੱਕ ਆਪਾਂ ਦਿੱਤੀ ਆ ਸੱਤ ਲੱਖ ਦੀ, ਸਾਢੇ ਸੱਤ ਦੀ, ਤੇ ਇੱਕ ਆ ਛੇ ਨੱਬੇ ਦੀ, ਹਨਾ?
ਸਾਢੇ ਸੱਤ ਲੱਖ। ਹਾਂਜੀ ਹਾਂਜੀ
ਦੋ ਆਪਸ਼ਨਸ ਤੁਹਾਨੂੰ ਦੇਤੀਆਂ ਵਾ, ਤੁਹਾਡੀ ਚੋਇਸ ਆ, ਜਿਹੜੀ ਵੀ ਤੁਸੀਂ ਪਸੰਦ ਕਰੋ ਉਹ ਤੁਹਾਡੇ। ਸਾਰੀਆਂ ਨਾਲੇ ਪੰਜਾਬ ਨੰਬਰ ਆ, ਜਿਹੜੀ ਸਭ ਤੋਂ ਵੱਡੀ ਖਾਸ ਗੱਲ ਆ, ਕਿਉਂਕਿ ਜਿੰਨਾ ਭਰਾ ਆਪਣੇ ਨਾਲ ਜੁੜਿਆ ਹੋਇਆ ਵਾ ਜ਼ਿਆਦਾਤਰ ਪੰਜਾਬ ਦਾ ਹੀ ਆ, ਤੇ ਉਹਨਾਂ ਲਈ ਇਹ ਕਾਰਾਂ ਬੈਸਟ ਨੇ, ਘੱਟ ਚੱਲੀਆਂ ਹੋਈਆਂ ਨੇ, ਰੇਟ ਤੁਹਾਨੂੰ ਸ਼ੋਰੂਮ ਨਾਲੋਂ ਕਿਤੇ ਥੱਲੇ ਮਿਲ ਜਾਣੇ ਆ।
ਹਾਂਜੀ।
ਤੇ ਬਾਕੀ ਭਰਾ ਨੂੰ ਸਪੋਰਟ ਦਿਖਾਓ, ਹਨਾ?
ਬਾਕੀ ਕਾਰ ਦੀ ਪੂਰੀ ਗਾਰੰਟੀ, ਵਧੀਆ ਚੀਜ਼ ਮਿਲੂਗੀ ਕਿ ਤੁਸੀਂ ਇੱਕ ਵਾਰੀ ਕਾਰ ਲੈ ਕੇ ਜਾਓਗੇ ਤੇ ਚਾਰ ਬੰਦਿਆਂ ਨੂੰ ਹੋਰ ਜ਼ਰੂਰ ਦੱਸੋਗੇ, ਸਾਡਾ ਰੈਫਰੈਂਸ ਦਓਗੇ।
ਬਿਲਕੁਲ ਇਹੋ ਜਿਹੀ ਉਹ ਕਾਰ ਆ, ਕਿਉਂਕਿ ਤਿੰਨ ਮਹੀਨੇ ਦੀ ਜੇ ਕੋਈ ਗਾਰੰਟੀ ਦੇ ਰਿਹਾ ਨਾ ਇੰਜਣ ਗੇਅਰ ਦੀ, ਉਹ ਕੋਈ ਵਜ੍ਹਾ ਹੁੰਦੀ ਆ ਉਸ ਚੀਜ਼ ਦੀ, ਠੀਕ ਹੈ ਬਾਈ? ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਵੀ ਭਰਾਵਾਂ ਨੇ ਕਾਰ ਪਲਾਨ ਕੀਤੀ ਹੋਈ ਆ, ਮਸਟ ਵਿਜ਼ਿਟ ਕਰਿਓ Alliance ਵਾਲਿਆਂ ਦੇ ਕੋਲ। ਇਹਨਾਂ ਦੀ ਲੋਕੇਸ਼ਨ ਤੁਹਾਨੂੰ ਮੈਂ ਫਰੰਟ ਦੇ ਵਿੱਚ ਦੱਸਤੀ ਸੀਗੀ, ਤੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲੋਕੇਸ਼ਨ ਦਾ ਲਿੰਕ ਪਾ ਦੂੰਗਾ ਮੈਂ ਇਹਨਾਂ ਦਾ। ਗੂਗਲ ਮੈਪ ਦੇ ਉੱਤੇ ਜਦੋਂ ਤੁਸੀਂ ਲੋਕੇਸ਼ਨ ਲਗਾਓਗੇ ਤਾਂ ਤੁਸੀਂ ਜਿੱਥੇ ਵੀ ਬੈਠੇ ਹੋ ਉੱਥੋਂ ਲੈ ਕੇ ਇੱਥੇ ਤੱਕ ਦੀ
ਬਾਨਵੇਂ ਦੇ Alliance ਬਾਨਵੇਂ ਦੀ।
ਅੱਛਾ ਜੀ, ਉੱਨੀ ਸੌ ਬਾਨਵੇਂ ਦੀ ਆ ਇਹ Alliance ਫਰਮ ਆ ਜਿਹੜੀ। ਤੇ ਬਾਕੀ ਆ ਯੂਜ਼ਡ ਕਾਰਾਂ ਦਾ ਵੀ ਸ਼ੋਰੂਮ ਆ ਇਹਨਾਂ ਦਾ। ਬਾਕੀ ਆਉਣ ਵਾਲੇ ਟਾਈਮ 'ਚ ਹੋ ਸਕਦਾ ਤੁਹਾਨੂੰ ਇਹਨਾਂ ਦੇ ਜਿਹੜੇ ਦੂਜੇ ਨਵੇਂ ਬ੍ਰੈਂਡ ਨਿਊ ਸ਼ੋਰੂਮ ਨੇ।
ਸਾਡੇ ਟੀ ਵੀ ਐਸ, ਸਾਡੇ ਟੀ ਵੀ ਦੇ ਸ਼ੋਰੂਮ ਵੀ ਹੈਗੇ ਆਪਣੇ,
ਹਾਂਜੀ,
ਹਾਂਜੀ ਹਾਂਜੀ, Alliance T V S ਦੇ ਨਾਂ ਤੇ ਵੀ ਇਹਨਾਂ ਦੇ ਸ਼ੋਰੂਮ ਨੇ, ਜਿਨ੍ਹਾਂ ਜਿੱਥੇ ਇਲੈਕਟ੍ਰਿਕ ਸਕੂਟਰੀ ਦੇ ਟੀ ਵੀ ਐਸ ਦੇ
Alliance T V S.
ਹਾਂ, ਸਾਰੇ ਮਿਲਦੇ
ਰਿਗਾਰਡਿੰਗ ਜੋ ਪ੍ਰੋਡਕਟ ਆ ਉਹ
ਹਾਂਜੀ, ਬਿਲਕੁਲ ਜੀ।
ਜੀ।
ਸਾਰਾ ਮਿਲਦਾ ਇਹਨਾਂ ਤੋਂ। ਉਹ ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਦਿਖਾਵਾਂਗੇ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਕਰ ਦਿਓ ਤੇ ਭਰਾ ਨੂੰ ਸਪੋਰਟ ਜ਼ਰੂਰ ਦਿਖਾਇਓ। ਇੱਕ ਕਮੈਂਟ ਮੈਨੂੰ ਚਾਹੀਦਾ ਵਾ, ਮੈਂ ਸੋਹਣਾ ਜਿਹਾ ਕਮੈਂਟ ਮੇਰੇ ਭਰਾ ਦਾ ਉਡੀਕਦਾ ਪਿਆ ਵਾ ਵੀ ਮੇਰੇ ਭਰਾ ਨੇ ਕਿਹੜਾ ਜਿਹਾ ਸੋਹਣਾ ਜਿਹਾ ਕਮੈਂਟ ਕਰਨਾ ਵਾ ਤੇ ਮੈਂ ਉਹਨੂੰ ਰਿਪਲਾਈ ਦੇਵਾਂ ਵਧੀਆ ਜਿਹਾ। ਤੇ ਮਾਲਕ ਤੁਹਾਡੇ ਸਾਰਿਆਂ ਤੇ ਮਿਹਰ ਰੱਖੇ, ਹੱਸਦੇ ਵੱਸਦੇ ਰਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।